ਪਾਠ 6, ਪਿਆਸਾ ਕਾਂ ਤੇ ਸਿਮਰਨ। ਸਕੂਲ ਤੋਂ ਆਉਂਦਿਆਂ ਹੀ ਸਿਮਰਨ ਛੱਤ ਉੱਪਰ ਚਲਾ ਗਿਆ। ਉਸ ਦੇ ਹੱਥ ਵਿੱਚ ਇੱਕ ਮਿੱਟੀ ਦਾ ਕੁੱਜਾ ਸੀ। ਇਹ ਕੁੱਜਾ ਉਸ ਦੇ ਦੋਸਤ ਨੇ ਦਿੱਤਾ ਸੀ। ਸਿਮਰਨ ਨੇ ਆਪਣੇ ਬਸਤੇ ਵਿੱਚੋਂ ਪਾਣੀ ਦੀ ਬੋਤਲ ਕੱਢੀ ਤੇ ਕੁੱਜੇ ਨੂੰ ਪਾਣੀ ਨਾਲ ਭਰ ਦਿੱਤਾ। ਹੇਠਾਂ ਉਸ ਦੇ ਮੰਮੀ ਉਸ ਦੀ ਉਡੀਕ ਕਰ ਰਹੇ ਸਨ। ਉਹਨਾਂ ਨੂੰ ਸਿਮਰਨ ਦੇ ਇਸ ਵਤੀਰੇ ਉੱਪਰ ਬਹੁਤ ਹੈਰਾਨੀ ਹੋਈ। ਪਹਿਲਾਂ ਜਦੋਂ ਵੀ ਉਹ ਸਕੂਲੋਂ ਘਰ ਆਉਂਦਾ ਤਾਂ ਪਸੀਨੇ ਨਾਲ ਲੱਥ-ਪੱਥ ਹੁੰਦਾ। ਉਹ ਆਪਣਾ ਬਸਤਾ ਸੁੱਟ ਕੇ ਬਿਸਤਰੇ ਜਾਂ ਸੋਫੇ ਉੱਪਰ ਲੇਟ ਜਾਂਦਾ। ਅੱਜ ਜ਼ਰੂਰ ਕੋਈ ਖਾਸ ਗੱਲ ਸੀ। ਸਿਮਰਨ, ਕੀ ਹੋਇਆ? ਮੰਮੀ, ਅੱਜ ਅਸੀਂ ਆਪਣੀ ਕਿਤਾਬ ਵਿੱਚੋਂ ਪਿਆਸੇ ਕਾਂ ਦੀ ਕਹਾਣੀ ਪੜ੍ਹੀ। ਉਸ ਵਿੱਚ ਇੱਕ ਕਾਂ ਨੂੰ ਬਹੁਤ ਪਿਆਸ ਲੱਗੀ ਸੀ। ਕਾਂ ਪੀਣ ਲਈ ਪਾਣੀ ਲੱਭ ਰਿਹਾ ਸੀ। ਉਸ ਕਹਾਣੀ ਵਿੱਚ ਤਾਂ ਕਾਂ ਨੂੰ ਪਾਣੀ ਲੱਭ ਗਿਆ ਸੀ। ਉਸ ਦੀ ਮੰਮੀ ਨੇ ਕਿਹਾ। ਹਾਂ, ਪਰ ਸਾਡੇ ਤਾਂ ਸ਼ਹਿਰ ਵਿੱਚ ਨਾ ਕੋਈ ਘੜਾ ਹੈ, ਨਾ ਜੱਗ। ਜੇਕਰ ਇੱਥੇ ਕਿਸੇ ਕਾਂ ਨੂੰ ਪਿਆਸ ਲੱਗੀ ਤਾਂ ਉਹ ਕੀ ਕਰੇਗਾ? ਹਾਂ, ਇਹ ਵੀ ਠੀਕ ਹੈ, ਪਰ ਕਹਾਣੀ ਵਿੱਚ ਤਾਂ ਕਾਂ ਬਹੁਤ ਸਿਆਣਾ ਸੀ। ਹਾਂ ਮੰਮੀ, ਸਾਰੇ ਕਾਂ ਸਿਆਣੇ ਨਹੀਂ ਹੁੰਦੇ ਨਾ। ਇਸੇ ਲਈ ਮੈਂ ਮਿੱਟੀ ਦਾ ਕੁੱਜਾ ਪਾਣੀ ਨਾਲ ਭਰ ਕੇ ਛੱਤ ਉੱਪਰ ਰੱਖ ਆਇਆ ਹਾਂ। ਕੁਝ ਦੇਰ ਸੋਚਣ ਤੋਂ ਬਾਅਦ ਸਿਮਰਨ ਨੇ ਪੁੱਛਿਆ, ਮੰਮੀ, ਕਾਂ ਨੂੰ ਪਾਣੀ ਨਜ਼ਰ ਤਾਂ ਆ ਹੀ ਜਾਵੇਗਾ ਨਾ?